ਬਾਬਾ ਜੀ, ਕੀ ਨਾਂ ਤੁਹਾਡਾ? ਕਿਹੜੀ ਜਥੇਬੰਦੀ ਵੱਲੋਂ ਮੀਟਿੰਗ ਕੀਤੀ ਗਈ?
ਮੇਰਾ ਨਾਮ ਨਿਰਵੈਰ ਸਿੰਘ ਚੋਹਲਾ ਸਾਹਿਬ, ਚੋਹਲਾ ਸਾਹਿਬ ਪਿੰਡ ਮੇਰਾ।
ਕਿਹੜੀ ਜਥੇਬੰਦੀ ਵੱਲੋਂ ਮੀਟਿੰਗ ਕੀਤੀ ਗਈ?
ਜਥੇਬੰਦੀ ਸਰਬ ਸਾਂਝਾ ਏਕਤਾ ਬਲ ਕਾਹਲਵਾਂ ਜਥੇਬੰਦੀ ਵੱਲੋਂ ਇਹ ਸਰਵ ਸਿੰਘ
ਸਰਵਣ ਸਿੰਘ। ਤੁਸੀਂ ਕਿਸ ਅਹੁਦੇ ਤੇ ਆਪਣੀ ਸੇਵਾ ਨਿਭਾ ਰਹੇ ਹੋ?
ਅਸੀਂ ਪੰਜਾਬ ਦਾ, ਮੇਰੇ ਕੋਲੇ ਅਹੁਦਾ ਦਾਸ ਨੂੰ ਮੁੱਖ ਸਲਾਹਕਾਰ ਬਣਾਇਆ ਗਿਆ ਤੇ ਅਸੀਂ
ਅੱਜ ਦੀ ਮੀਟਿੰਗ ਤੁਹਾਡੀ ਅਗਵਾਈ ਹੇਠ ਹੋਈ ਆ?
ਹਾਂਜੀ ਹਾਂਜੀ, ਸਾਡੀ ਅਗਵਾਈ ਹੇਠ ਆ, ਕਿਉਂ ਇਹ ਸਿੱਖ ਬੜੇ ਚਿਰ ਦਾ ਇਹ ਜਿਹੜਾ ਸੀ ਨਾ ਜਥੇਬੰਦੀਆਂ ਦੇ ਵਿੱਚ।
ਤੁਹਾਡੀ ਅਗਵਾਈ ਹੇਠ ਮੀਟਿੰਗ ਹੋਈ ਆ?
ਜੀ।
ਤੁਸੀਂ ਕੀ ਮਤਾ ਪਾਸ ਕੀਤਾ ਗਿਆ?
ਮਤਾ ਪਾਸ ਕੀਤਾ ਗਿਆ ਵੀ ਇਹ ਇਹ ਯੋਧਾ ਜਿਹੜਾ ਨਾ, ਇਹ ਬਹੁਤ ਜਥੇਬੰਦੀਆਂ ਦੇ ਵਿੱਚ ਵਿਚਰਦਾ ਰਿਹਾ ਤੇ ਸਾਨੂੰ ਇਹਦੇ ਤੇ ਮਾਣ ਆ ਵੀ ਇਹ ਜਥੇਬੰਦੀ ਜਿਹੜੀ ਆ, ਇਹ ਨਿਹੰਗ ਸਿੰਘ ਵਿੰਗ ਦੀ, ਇਹ ਮਾਝਾ ਜ਼ੋਨ ਦਾ ਪ੍ਰਧਾਨ ਦੀ ਜਥੇਬੰਦੀ ਵੱਲੋਂ ਪ੍ਰਧਾਨ ਲਾਇਆ ਜਾਊਗਾ। ਇਹ ਸਾਨੂੰ ਇਹਦੇ ਤੇ ਇਹਦਾ ਨਾਂ ਜੀ ਸਰਵਣ ਸਿੰਘ, ਪਿੰਡ ਚੋਹਲਾ ਸਾਹਿਬ।
ਮਾਝਾ ਜ਼ੋਨ ਦਾ ਨਿਹੰਗ ਸਿੰਘ ਵਿੰਗ ਵੱਲੋਂ ਇਹਨਾਂ ਨੂੰ ਪ੍ਰਧਾਨ ਥਾਪਿਆ ਜਾ ਰਿਹਾ।
ਪ੍ਰਧਾਨ ਥਾਪਿਆ ਜਾ ਰਿਹਾ ਵੀ ਇਹ ਸਾਨੂੰ ਇਹ ਇਹਦੇ ਤੇ ਮਾਣ ਆ ਵੀ ਇਹ ਜਿੱਥੇ ਜਾ ਕੇ ਖਲੋਊਗਾ ਤੇ ਚੰਗੇ ਕਰਮ ਵਾਸਤੇ ਖਲੋਊਗਾ ਤੇ ਮਤਲਬ ਮਾੜੇ ਕੰਮਾਂ ਤੋਂ, ਨਸ਼ੇ ਤੋਂ, ਤੇ ਇਹ ਜਿੰਨੀ ਆਪਣੀ ਪੰਜਾਬ ਦੀ ਬਾਡੀ, ਜਿੰਨੀ ਮਾਝਾ ਜ਼ੋਨ ਦੀ ਬਾਡੀ ਹੈ, ਇਹਦੇ ਵਿੱਚ ਚੰਗੇ ਕਰਮ ਕਰਨ ਵਾਸਤੇ ਇਹ ਇਹ- ਇਹਦੀ ਡਿਊਟੀ ਲਾਈ ਗਈ ਹੈ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਬੰਦੀ ਵੱਲੋਂ ਜੋ ਦਾਸ ਨੂੰ ਸੇਵਾ ਲਾਈ ਆ, ਉਹ ਮਨ ਤੇ ਤਨ ਦੇ ਨਾਲ ਨਿਭਾਊਂਗਾ ਤੇ ਜਥੇਬੰਦੀ ਨੂੰ ਅੱਗੇ ਲੈ ਕੇ ਜਾਊਂਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।